BJP ਲੀਡਰ ਹਰਜੀਤ ਸਿੰਘ ਗਰੇਵਾਲ ਬਿਆਨ ਤੇ ਬਿਆਨ ਦੇ ਰਹੇ ਨਜ਼ਰ ਆ ਰਹੇ ਨੇ, ਕਦੀ ਕੰਗਣਾ ਰਣੌਤ ਉੱਤੇ, ਕਦੀ ਕਿਸਾਨਾਂ ਬਾਰੇ, ਤੇ ਹੁਣ ਭਾਈ amritpalsingh ਬਾਰੇ ਵੀ ਚਰਚਾ ਸ਼ੁਰੂ ਹੋ ਗਈ ਹੈ। ਭਾਈ amritpalsingh ਅਤੇ ਸਰਬਜੀਤ ਸਿੰਘ ਖਾਲਸਾ ਦੋਵੇਂ ਐਮਪੀ ਨੇ। ਭਾਈ amritpalsingh Khadur ਸਾਹਿਬ ਤੋਂ, ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਔਰ ਇਹਨਾਂ ਦੇ ਐਮਪੀ ਬਣਨ ਤੋਂ ਬਾਅਦ ਹੁਣ ਵੱਖ-ਵੱਖ ਚਰਚਾਵਾਂ ਦੇ ਵਿੱਚ ਹਰਜੀਤ ਸਿੰਘ ਗਰੇਵਾਲ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹ ਦਾਅਵਾ ਕਰਦੇ ਨੇ ਕਿ akalidal ਦੇ ਕਾਰਨ ਇਹ ਦੋਵੇਂ ਐਮਪੀ ਬਣੇ ਨੇ, akalidal ਕਾਰਨ ਇਹ ਦੋਵੇਂ ਇਲੈਕਸ਼ਨ ਜਿੱਤੇ ਨੇ, ਚੋਣ ਜਿੱਤੇ ਨੇ। ਜੇ akalidal ਇੱਕ ਵੱਡਾ ਕਾਰਨ ਨਾ ਬਣਦਾ ਇਹਨਾਂ ਦੀ ਜਿੱਤ ਦਾ, ਤਾਂ ਸ਼ਾਇਦ ਇਹ ਨਾ ਜਿੱਤਦੇ। akalidal ਦੇ ਕਾਰਨ ਕਿਸ ਤਰ੍ਹਾਂ ਇਹ ਦੋਵੇਂ ਜਿੱਤ ਗਏ? ਕਿਉਂਕਿ ਭਾਈ amritpalsingh ਦੀ ਗੱਲ ਕਰੀਏ ਤਾਂ ਇੱਕ ਹਵਾ ਜਿਹੜੀ ਹੈ ਉਹ ਭਾਈ amritpalsingh ਵੱਲ ਵਗਦੀ ਨਜ਼ਰ ਆ ਰਹੀ ਸੀ ਖਡੂਰ ਸਾਹਿਬ ਦੇ ਵਿੱਚ, ਔਰ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਅਚਾਨਕ ਹੀ ਪਪੂਲੈਰਿਟੀ ਗੇਨ ਕਰਦੇ ਨੇ ਔਰ ਅਚਾਨਕ ਐਮਪੀ ਬਣ ਜਾਂਦੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਹਰਜੀਤ ਸਿੰਘ ਗਰੇਵਾਲ ਕੋਲ ਕਿਹੜੇ ਤੱਥ ਨੇ? ਉਹ ਕਿਸ ਤਰ੍ਹਾਂ ਕਹਿ ਸਕਦੇ ਨੇ ਕਿ akalidal ਦੇ ਕਾਰਨ ਇਹ ਜਿੱਤਾਂ ਹੋਈਆਂ, akalidal ਦੇ ਕਾਰਨ ਇਹ ਜਿੱਤ ਦੋਵਾਂ ਲੀਡਰਾਂ ਨੇ ਹਾਸਲ ਕੀਤੀ ਹੈ? ਸਵਾਲ ਤਾਂ ਇਹ ਖੜਦਾ ਹੈ। ਹਰਜੀਤ ਗਰੇਵਾਲ ਕੀ ਕਹਿੰਦੇ ਨੇ, ਕਿਹੜਾ ਸਬੂਤ ਦਿੰਦੇ ਨੇ, ਆਓ ਸੁਣਦੇ ਹਾਂ।
ਉਹ ਸਾਡੀ ਕਿਤੇ ਨਾ ਕਿਤੇ ਜਿਹੜੀ ਸੋਚ ਆ ਨਾ ਡੈਮੋਕ੍ਰੇਸੀ ਦੇ ਲਈ, ਉਹ ਪੂਰੀ ਸਹੀ ਨਹੀਂ ਔਰ ਲੀਡਰਾਂ ਦਾ ਕਿਰਦਾਰ ਵੀ ਸਹੀ ਨਹੀਂ, ਇਸ ਕਰਕੇ ਹੋ ਰਿਹਾ। ਇਹ ਦੋ ਕਾਰਨ ਨੇ ਔਰ ਇਹ ਬੜੀ ਮੰਦਭਾਗੀ ਗੱਲ ਆ। ਪੰਜਾਬ ਦੇ ਲੋਕ ਬਹੁਤ ਸੂਝਵਾਨ ਹੁੰਦੇ ਆ, ਪਰ ਇਹ ਜਿਹੜਾ ਅੰਮ੍ਰਿਤਪਾਲ ਦਾ ਔਰ ਸਰਬਜੀਤ ਦਾ ਜਿੱਤਣਾ ਸੀ, ਇਹ ਡਿਊ ਟੂ ਸ਼੍ਰੋਮਣੀ akalidal, ਉਹਨਾਂ ਦੀਆਂ ਗਲਤੀਆਂ ਤੇ ਉਹਨਾਂ ਦੀਆਂ ਕਮੀਆਂ, ਉਹਨਾਂ ਦੀ ਆਪਣੀ ਜਿਹੜੀ ਸਮਰਪਣ ਹੁੰਦਾ ਨਾ ਕੌਮ ਦੇ ਲਈ, ਧਰਮ ਦੇ ਲਈ, ਉਹ ਨਹੀਂ ਹੈ। ਪਹਿਲਾਂ ਇਹ ਹੁੰਦਾ ਸੀ akalidal 'ਚ, ਹੁਣ ਨਹੀਂ ਹੈ। ਇਸੇ ਲਈ ਮੈਂ ਸਮਝਦਾ ਇਹ ਬਹੁਤ akalidal ਪੰਥ ਦੀ ਨੁਮਾਇੰਦਾ ਜਮਾਤ ਹੈ। ਮੈਂ ਅੱਜ ਵੀ ਇੱਥੇ ਬੈਠ ਕੇ ਕਹਿਣਾ ਕਿ akalidal ਦਾ ਇਸ ਤਰ੍ਹਾਂ ਖਤਮ ਹੋਣਾ, ਨਿਘਾਰ ਦੀ ਤਰਫ ਜਾਣਾ ਇੱਕ ਬੜੀ ਮੰਦਭਾਗੀ ਗੱਲ ਹੈ। ਇਹ ਸੋਚ ਠੀਕ ਨਹੀਂ ਹੈ ਤੇ ਜਿਹੜੇ ਪੰਜਾਬ ਨੂੰ ਸਮਝਦੇ ਆ ਉਹ ਸਾਰੇ ਹੀ ਇਹ ਗੱਲ ਕਹਿਣਗੇ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤੇ ਮੈਂ ਹੁਣ ਇਹਦੇ ਬਹੁਤ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੈ ਤੇ ਮੈਂ ਉਹਨਾਂ ਦੀ ਗੱਲ ਕਰਨ ਲੱਗ ਜਾਈਏ। ਹਾਂ, sukhbirbadal ਜਾ ਕੇ ਕਹਿ ਦੇਵੇ ਕਿ ਸਾਡੀ ਵੀ ਪਾਰਟੀ ਚਲਾ ਦਿਓ, ਚਲਾ ਦਿਆਂਗੇ, ਵਧੀਆ ਚੱਲੂ।